ਨੰਗੇ ਪੈਰਾਂ ਦਾ ਸਫ਼ਰ। ਇਹ ਕਹਾਣੀ ਲੇਖਕ ਦਲੀਪ ਕੌਰ ਟਿਵਾਣਾ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸੋਮਵਾਰ ਨੂੰ ਇੱਕ ਦਿਨ ਗੈਰ ਹਾਜ਼ਰ ਰਹਿਣ ਮਗਰੋਂ ਮੰਗਲਵਾਰ ਨੂੰ ਮੈਂ ਜਦੋਂ ਸਕੂਲ ਗਈ ਤਾਂ ਰਣਜੀਤ ਨਾਰਾਜ਼ ਸੀ। ਅਖੇ, ਆਪਾਂ ਬਾਸਕਟਬਾਲ ਦੇ ਮੈਚ ਦੀ ਪ੍ਰੈਕਟਿਸ ਕਰਨੀ ਸੀ, ਕੱਲ੍ਹ ਆਈ ਕਿਉਂ ਨਾ? ਇਸ ਵਾਰ ਆਪਾਂ ਗੁਰਬਖਸ਼ ਭੈਣ ਜੀ ਦੀ ਟੀਮ ਨੂੰ ਹਰਾ ਦੇਣਾ। ਮੈਂ ਜਦੋਂ ਕੋਈ ਉੱਤਰ ਨਾ ਦਿੱਤਾ ਤਾਂ ਆਪ ਹੀ ਮੇਰੇ ਮੂੰਹ ਵੱਲ ਤੱਕ ਕੇ ਬੋਲੀ, ਬਿਮਾਰ ਸੀ? ਮੈਂ ਜਦੋਂ ਫਿਰ ਵੀ ਕੋਈ ਉੱਤਰ ਨਾ ਦਿੱਤਾ ਤਾਂ ਪੁੱਛਣ ਲੱਗੀ, ਨਾਰਾਜ਼ ਆਂ? ਇੰਨੇ ਨੂੰ ਸਾਹਮਣਿਓਂ ਕਸ਼ਮੀਰ ਆਉਂਦੀ ਦਿਸੀ। ਕੋਲ ਆ ਕੇ ਆਖਣ ਲੱਗੀ, ਤੁਹਾਡੇ ਘਰੇ ਕਿਸੇ ਦਾ ਵਿਆਹ ਸੀ? ਬੜੀਆਂ ਰੌਣਕਾਂ ਸੀ। ਅਸੀਂ ਭਦੌੜੀਆਂ ਵੱਲ ਗਏ ਸੀ, ਰਾਹ 'ਚ ਦੇਖਿਆ ਸੀ, ਬੜੇ ਛਿਆ ਛਿਆਮੇ ਸਿਊਮੇ ਲੱਗੇ ਹੋਏ ਸੀ ਤੁਹਾਡੀ ਕੋਠੀ ਮੂਹਰੇ। ਗੱਲ ਸੁਣ ਕੇ ਮੇਰਾ ਦਿਲ ਧੱਕ ਧੱਕ ਕਰਨ ਲੱਗ ਪਿਆ। ਮੂੰਹ ਸੁੱਕਦਾ ਪ੍ਰਤੀਤ ਹੋ ਰਿਹਾ ਸੀ। ਜਾ ਕੇ ਨਲਕੇ ਤੋਂ ਪਾਣੀ ਪੀਣ ਲੱਗ ਪਈ। ਮੈਂ ਸੋਚਿਆ ਕਿਤੇ ਤੇਰਾ ਹੀ ਵਿਆਹ ਹੋ ਰਿਹਾ। ਹਰਬਖਸ਼ ਨੇ ਗੱਲ ਅਗਾਂਹ ਤੋਰੀ। ਰਣਜੀਤ ਇੱਕ ਵਾਰੀ ਮੇਰੇ ਵੱਲ ਝਾਕੀ ਤੇ ਫਿਰ ਹਰਬਖਸ਼ ਨੂੰ ਖਿੱਝ ਕੇ ਪਈ, ਤੈਨੂੰ ਸਾਰਾ ਦਿਨ ਵਿਆਹਾਂ ਦੇ ਹੀ ਸੁਪਨੇ ਆਉਂਦੇ ਰਹਿੰਦੇ ਨੇ। ਇਹ ਤਾਂ ਬਿਮਾਰ ਸੀ, ਦਿਸਦਾ ਨਹੀਂ ਮੂੰਹ ਪੀਲਾ ਹੋਇਆ ਪਿਆ ਏ। ਵਿਆਹ ਨਾਲੇ ਕੋਈ ਇਉਂ ਹੀ ਹੋ ਜਾਂਦੇ ਨੇ। ਉਸੇ ਵੇਲੇ ਮੇਰਾ ਮਨ ਕਰੇ ਜੇ ਕਿਧਰੇ ਧਰਤੀ ਵੇਹਲ ਦੇ ਦੇਵੇ, ਮੈਂ ਵਿੱਚ ਨਿਗਰ ਜਾਵਾਂ। ਨਾ ਮੈਂ ਹਰਬਖਸ਼ ਦੀ ਗੱਲ ਦਾ ਕੋਈ ਜਵਾਬ ਦੇ ਰਹੀ ਸੀ, ਨਾ ਮੈਂ ਰਣਜੀਤ ਦੀ ਗੱਲ ਦਾ ਕੋਈ ਜਵਾਬ ਦੇ ਰਹੀ ਸੀ। ਮੈਂ ਸਿਰਫ ਆਪਣੇ ਆਪ ਨੂੰ ਪੁੱਛ ਰਹੀ ਸੀ, ਇਹ ਵਿਆਹ ਕੀ ਹੁੰਦਾ? ਘਰ ਦੇ ਮਾਹੌਲ ਵਿੱਚ ਜਿਹੜਾ ਇੱਕ ਭੂਚਾਲ ਜਿਹਾ ਆਇਆ ਸੀ, ਲੰਘ ਗਿਆ। ਘਰ ਦੀ ਜ਼ਿੰਦਗੀ ਫਿਰ ਉਸੇ ਰੌ, ਉਸੇ ਰਫ਼ਤਾਰ ਤੁਰਨ ਲੱਗੀ। ਬਸ ਜਿਵੇਂ ਕਿਸੇ ਨੇ ਤਲਾਬ ਦੇ ਖੜ੍ਹੇ ਪਾਣੀ ਵਿੱਚ ਪੱਥਰ ਵਗਾ ਮਾਰਿਆ ਹੋਵੇ। ਪਾਣੀ ਹਿੱਲਿਆ, ਕੰਬਿਆ, ਲਹਿਰਾਂ ਉੱਠੀਆਂ, ਕੰਢਿਆਂ ਨਾਲ ਟਕਰਾ ਕੇ ਸਹਿਜੇ ਸਹਿਜੇ ਪਰਤ ਗਈਆਂ। ਪਾਣੀ ਦੀ ਸਤ੍ਹਾ ਫਿਰ ਸਹਿਜ ਅਡੋਲ ਹੋ ਗਈ, ਪਰ ਧੁਰ ਥੱਲੇ ਤਹਿ ਵਿੱਚ ਪਿਆ ਪੱਥਰ ਇੱਕ ਹਕੀਕਤ ਸੀ ਤੇ ਮੇਰੇ ਮਨ ਨਾਲ ਹਰਤੇ ਕਰਤੇ ਟਕਰਾ ਜਾਂਦਾ। ਇਸ ਟਕਰਾਓ ਨਾਲ ਪਤਾ ਨਹੀਂ ਕੀ ਸੀ ਟੁੱਟ ਭੱਜ ਜਾਂਦਾ ਕਿ ਟੁੱਟੀਆਂ ਕਚੀਰਾਂ ਵਾਲੇ ਕੁਵੇਲੇ ਲਹੂ ਲੁਹਾਨ ਕਰ ਜਾਂਦੀਆਂ, ਪਰ ਇਹ ਸਭ ਕੁਝ ਨਾ ਕਿਸੇ ਨੂੰ ਦਿਸਦਾ ਸੀ, ਨਾ ਸੁਣਦਾ ਸੀ। ਬੜੇ ਦਿਨਾਂ ਮਗਰੋਂ ਗੁਰਬਖਸ਼ ਭੈਣ ਜੀ ਨੇ ਅੱਧੀ ਛੁੱਟੀ ਵੇਲੇ ਮੈਨੂੰ ਕੋਠੇ 'ਤੇ ਸੱਦਿਆ। ਜਦੋਂ ਮੈਂ ਗਈ, ਉਹਨਾਂ ਨਾਵਲ ਪਰ੍ਹਾਂ ਰੱਖ ਕੇ ਮੈਨੂੰ ਕੋਲ ਬਿਠਾ ਬੈਠ ਜਾਣ ਨੂੰ ਆਖਿਆ। ਮੇਰਾ ਫੇਰ ਦਿਲ ਧੜਕਣ ਲੱਗ ਪਿਆ ਕਿ ਕਿਧਰੇ ਇਹਨਾਂ ਨੂੰ ਪਤਾ ਤਾਂ ਨਹੀਂ ਲੱਗ ਗਿਆ।
ਮੇਰੀ ਤਬੀਅਤ ਤਾਂ ਠੀਕ ਆ? ਉਹਨਾਂ ਪੁੱਛਿਆ। ਪਤਾ ਨਹੀਂ ਉਹਨਾਂ ਦੇ ਇਹ ਪੁੱਛਣ 'ਤੇ ਮੈਨੂੰ ਰੋਣਾ ਕਿਉਂ ਆ ਗਿਆ। ਤੂੰ ਤਾਂ ਬਹੁਤ ਅੱਛੀ ਲੜਕੀ ਆਂ, ਗੱਲ ਕੀ ਹੋ ਗਈ? ਉਹਨਾਂ ਮੇਰੇ ਮੋਢੇ 'ਤੇ ਹੱਥ ਰੱਖ ਕੇ ਪੁੱਛਿਆ। ਮੇਰੀਆਂ ਅੱਖਾਂ 'ਚੋਂ ਚੁੱਪਚਾਪ ਹੰਝੂ ਕਿਰਦੇ ਰਹੇ। ਤੇਰੀ ਸ਼ਾਦੀ ਹੋ ਗਈ ਨਾ? ਮੈਂ ਹਾਂ ਵਿੱਚ ਸਿਰ ਹਿਲਾਇਆ। ਤਾਂ ਕੀ ਹੋ ਗਿਆ ਫਿਰ? ਸ਼ਾਦੀ ਤਾਂ ਸਾਰੀਆਂ ਲੜਕੀਆਂ ਦੀ ਹੋਣੀ ਹੁੰਦੀ ਆ। ਇਸ ਵਿੱਚ ਘਬਰਾਉਣ ਵਾਲੀ ਕਿਹੜੀ ਗੱਲ ਆ? ਮੈਂ ਤਾਂ ਪੜ੍ਹਨਾ ਚਾਹੁੰਦੀ ਸੀ। ਰੋਣ ਦਾ ਹੋਰ ਕੋਈ ਕਾਰਨ ਲੱਭਦਾ ਨਾ ਦੇਖ ਮੈਂ ਆਖਿਆ। ਠੀਕ ਹੈ, ਦਸਵੀਂ ਤੋਂ ਪਹਿਲਾਂ ਤਾਂ ਨਹੀਂ ਤੇਰੇ ਘਰ ਦੇ ਹਟਾਉਣ ਲੱਗੇ? ਇਸੇ ਦਾ ਮਤਲਬ ਹੈ ਦੋ ਸਾਲ ਤਾਂ ਤੂੰ ਹੋਰ ਪੜ੍ਹੇਂਗੀ। ਪਤਾ ਨਹੀਂ, ਮੈਂ ਆਖਿਆ। ਹੋਰ ਏਡੀ ਛੋਟੀ ਜਿਹੀ ਨੂੰ ਹੀ ਤੁਹਾਡੇ ਭੇਜ ਦੇਣਗੇ ਸਹੁਰੇ? ਪਰ ਤੁਸੀਂ ਇਹ ਗੱਲ ਕੁੜੀਆਂ ਨੂੰ ਨਾ ਦੱਸਣਾ, ਮੈਂ ਜਿਵੇਂ ਤਰਲੇ ਵਾਂਗ ਆਖਿਆ। ਕੁੜੀਆਂ ਨੂੰ ਸਭ ਪਤਾ, ਪਰ ਇਸ ਵਿੱਚ ਘਬਰਾਉਣ ਵਾਲੀ ਕਿਹੜੀ ਗੱਲ ਆ? ਤੂੰ ਏਡੀ ਡਰਦੀ ਕਿਉਂ ਆ? ਤੂੰ ਏਡੀ ਉਦਾਸ ਜਿਹੀ ਕਿਉਂ ਤੁਰੀ ਫਿਰਦੀ ਰਹਿੰਦੀ ਆ? ਹੌਲੀ-ਹੌਲੀ ਸਭ ਦੇ ਵਿਆਹ ਹੋ ਜਾਣੇ ਨੇ ਤੇ ਸਰਦੀਆਂ 'ਚ ਨੀਰਾ ਦੇ ਭਰਾ ਨਾਲ ਮੇਰਾ ਵਿਆਹ ਹੋਣ ਵਾਲਾ, ਗੁਰਬਖਸ਼ ਭੈਣ ਜੀ ਨੇ ਸਮਝਾਇਆ। ਵਾਪਸ ਆ ਕੇ ਮੈਂ ਸੁਖਦੇਵ, ਕਸ਼ਮੀਰ, ਹਰਬਖਸ਼, ਅਵਿਨਾਸ਼, ਸ਼ੀਲਾ ਸਭ ਦੇ ਮੂੰਹਾਂ ਵੱਲ ਤੱਕਦੀ ਰਹੀ ਤੇ ਮੈਨੂੰ ਲੱਗਿਆ ਇਹਨਾਂ ਨੂੰ ਸਭ ਨੂੰ ਪਤਾ ਤੇ ਮੇਰੀ ਖਾਤਰ ਉਹਨਾਂ ਨੇ ਕਦੇ ਇਸ ਗੱਲ ਨੂੰ ਚਿਤਾਰਿਆ ਹੀ ਨਹੀਂ। ਉਹਨਾਂ ਨੇ ਮੈਨੂੰ ਜੋ ਮੈਂ ਹਾਂ ਪ੍ਰਵਾਨ ਕਰ ਲਿਆ। ਉਹਨਾਂ ਸਿੱਧੇ ਜਾਂ ਟੇਢੇ ਢੰਗ ਨਾਲ ਕਦੇ ਉਸ ਗੱਲ ਵੱਲ ਸੰਕੇਤ ਨਾ ਕੀਤਾ ਜਿਸ ਗੱਲ ਨੂੰ ਮੈਂ ਇੱਕ ਭੈੜੇ ਸੁਪਨੇ ਵਾਂਗ ਭੁਲਾ ਦਿੱਤਾ ਹੋਇਆ ਸੀ। ਭੂਆ ਜੀ ਨੇ ਵਾਪਸ ਆ ਕੇ ਪਤਾ ਨਹੀਂ ਕੀ ਕੁਝ ਦੱਸਿਆ ਤੇ ਕੀ ਕੁਝ ਨਹੀਂ ਦੱਸਿਆ ਕਿ ਕੋਈ ਇਸ ਬਾਰੇ ਗੱਲ ਨਹੀਂ ਸੀ ਕਰਦਾ। ਇੱਕ ਮਹੀਨੇ ਦੇ ਵਰ੍ਹੇ ਲੰਘਣ ਲੱਗੇ। ਮੈਂ ਦਸਵੀਂ ਪਾਸ ਕਰ ਲਈ ਸੀ। ਮਿਸ ਟਿਵਾਣਾ ਅੱਗੇ ਪੜ੍ਹੋਗੀ ਕਾਲਜ ਮੇਂ? ਮਿਸ ਸੇਨ ਭੈਣ ਜੀ ਨੇ ਜਦੋਂ ਆਖਿਆ ਤਾਂ ਮੈਨੂੰ ਜਿਵੇਂ ਇੱਕ ਤਰੇੜੀ ਜਿਹੀ ਆ ਗਈ। ਮੈਂ ਆਖਣਾ ਚਾਹੁੰਦੀ ਸੀ, ਮਿਸ ਸੇਨ ਭੈਣ ਜੀ, ਹੁਣ ਮੈਂ ਮਿਸ ਟਿਵਾਣਾ ਨਹੀਂ ਤੇ ਹੋਰ ਮੈਂ ਕੌਣ ਹਾਂ? ਮੈਂ ਕਿੰਨੀ ਵਾਰੀ ਆਪਣੇ ਆਪ ਕੋਲੋਂ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰੀ ਮੈਨੂੰ ਲੱਗਿਆ ਮੈਂ ਕੋਈ ਨਹੀਂ, ਮੈਂ ਕੋਈ ਨਹੀਂ। ਇਸੇ ਕਾਰਨ ਜਦੋਂ ਕੋਈ ਮੈਨੂੰ ਮਿਸ ਟਿਵਾਣਾ ਆਖਦਾ ਤਾਂ ਮੈਨੂੰ ਲੱਗਦਾ ਮੈਂ ਝੂਠ ਜਿਉਂ ਰਹੀ ਹਾਂ। ਆਪਣੇ ਆਪ ਤੋਂ ਪਾਰ ਲੰਘ ਕੇ ਜਿਊਣ ਦਾ ਇਸ ਵੇਲੇ ਮੈਨੂੰ ਬਸ ਇੱਕੋ ਇੱਕ ਤਰੀਕਾ ਪਤਾ ਸੀ, ਉਹ ਸੀ ਕਿਤਾਬ। ਪੜ੍ਹਦਿਆਂ ਕਿਤਾਬ ਦੇ ਪਾਤਰਾਂ 'ਚ ਗੁੰਮ ਹੋ ਜਾਣਾ, ਆਪਣਾ ਆਪ ਭੁੱਲ ਕੇ ਕਿਸੇ ਪਾਤਰ ਦੀ ਜ਼ਿੰਦਗੀ ਜਿਊਣ ਲੱਗ ਜਾਣਾ ਤੇ ਹੌਲੀ-ਹੌਲੀ ਮੈਂ ਆਪਣੇ ਆਪ ਤੋਂ ਪਾਰ ਖੜੋ ਕੇ ਆਪਣੇ ਆਪ ਨੂੰ ਤੁਰੀ ਫਿਰ ਰਹੀ ਵੀ ਦੇਖ ਸਕਦੀ ਸੀ।
ਇਸੇ ਕਾਰਨ ਮੈਂ ਮਰ ਚੁੱਕੇ ਬਾਬਾ ਜੀ ਨੂੰ ਖ਼ਤ ਲਿਖਿਆ ਤੇ ਉਲਾਂਭਾ ਵੀ ਦਿੱਤਾ ਕਿ ਉਹਨਾਂ ਨੇ ਮੈਨੂੰ ਸੱਚ-ਸੱਚ ਕਿਉਂ ਨਹੀਂ ਸੀ ਦੱਸਿਆ ਕਿ ਮੈਨੂੰ ਉਹਨਾਂ ਨੇ ਕਿਸ ਤੋਂ ਲਿਆ ਸੀ, ਗੱਡੀਆਂ ਵਾਲੀ ਤੋਂ, ਦੋ ਸੇਰ ਦਾਣਿਆਂ ਵੱਟੇ। ਤੇ ਮੈਂ ਇਹ ਵੀ ਲਿਖਿਆ, ਮੈਂ ਆਪਣੇ ਆਪ ਗੱਡੀਆਂ ਵਾਲੇ ਮਾਪਿਆਂ ਕੋਲ ਜਾਣਾ ਚਾਹੁੰਦੀ ਹਾਂ ਤੇ ਮੈਨੂੰ ਲਿਖ ਭੇਜੋ ਉਹ ਕਿੱਧਰ ਗਏ ਨੇ। ਜੇ ਉਹ ਮੈਨੂੰ ਮਿਲਣ ਆ ਜਾਣ ਤਾਂ ਮੈਂ ਉਹਨਾਂ ਨੂੰ ਆਪਣੀ ਕੀ ਨਿਸ਼ਾਨੀ ਦੱਸਾਂ ਕਿ ਉਹ ਮੈਨੂੰ ਪਹਿਚਾਣ ਲੈਣ। ਖ਼ਤ ਲਿਖ ਲਿਆ, ਲਿਫ਼ਾਫ਼ੇ ਵਿੱਚ ਬੰਦ ਕਰ ਲਿਆ, ਪਰ ਸਮਝ ਨਾ ਲੱਗੇ ਭੇਜਾਂ ਕਿਸ ਪਤੇ ਤੇ ਉੱਤੇ। ਫਿਰ ਬਾਬਾ ਜੀ ਦਾ ਸਿਰਫ਼ ਨਾਂ ਲਿਖ ਕੇ ਉਹ ਖ਼ਤ ਡਾਕਖਾਨੇ ਪਾ ਦਿੱਤਾ ਕਿ ਜਿੱਥੇ ਕਿਤੇ ਵੀ ਹੋਵੇ ਖ਼ਤ ਪਹੁੰਚ ਜਾਵੇਗਾ, ਉਹਨਾਂ ਨੂੰ ਤਾਂ ਸਾਰੇ ਜਾਣਦੇ ਨੇ। ਤੇ ਬੇਅਰਥ ਹੀ ਮੈਂ ਉਸ ਖ਼ਤ ਦਾ ਜਵਾਬ ਉਡੀਕਦੀ ਰਹੀ। ਦਸਵੀਂ ਦੀ ਰਿਜ਼ਲਟ ਨਿਕਲਿਆ ਤਾਂ ਗੁਰਜਾਪ ਨੇ ਦੱਸਿਆ, ਉਹਨਾਂ ਦੇ ਹਰਜਾਪ ਨੂੰ ਪਾਪਾ ਜੀ ਦੀ ਲੇਡੀ ਇਰਵਿਨ ਕਾਲਜ ਦਿੱਲੀ ਪੜ੍ਹਨ ਭੇਜ ਰਹੇ ਨੇ। ਉੱਥੇ ਕੁੜੀਆਂ ਨੂੰ ਪੜ੍ਹਨ ਦੇ ਨਾਲ ਘਰ ਦੇ ਕੰਮ ਵੀ ਸਿਖਾਏ ਜਾਂਦੇ ਨੇ। ਸ਼ਵਿੰਦਰ ਜੇ ਬੀ ਟੀ ਕਰਨ ਦੀ ਸੋਚ ਰਹੀ ਸੀ। ਹਰਬਖਸ਼ ਦੀ ਬੀਬੀ ਨੇ ਉਹਦੇ ਲਈ ਲੜਕਾ ਲੱਭ ਲਿਆ ਸੀ। ਬਾਕੀਆਂ ਨੇ ਕਾਲਜ ਦਾਖ਼ਲਾ ਹੋਣਾ ਸੀ ਤੇ ਮੈਂ। ਇਹ ਸਵਾਲ ਸ਼ਾਇਦ ਬੀਜੀ ਦੇ ਮਨ ਵਿੱਚ ਵੀ ਆਇਆ ਸੀ। ਉਹਨਾਂ ਨੇ ਸਭ ਤੋਂ ਚੋਰੀ ਅਗਲਿਆਂ ਨੂੰ ਇੱਕ ਚਿੱਠੀ ਪਾ ਦਿੱਤੀ, ਕਾਕਾ ਜੀ ਆ ਕੇ ਮਿਲ ਜਾਣ ਤੇ ਕੁਝ ਦਿਨਾਂ ਲਈ ਬੀਬਾ ਨੂੰ ਲੈ ਜਾਣ। ਚਿੱਠੀ ਮਿਲਣ 'ਤੇ ਕਾਕਾ ਜੀ ਦੀ ਥਾਂ ਕਾਕਾ ਜੀ ਦੇ ਪਮਾਲ ਵਾਲੇ ਭੂਆ ਜੀ ਆਏ। ਦੱਸਿਆ ਉਹ ਤਾਂ ਬੰਬਈ ਇਲਾਜ ਲਈ ਗਿਆ ਹੋਇਆ, ਜਦੋਂ ਵਾਪਸ ਆਇਆ ਮਿਲਣ ਆਜੂ। ਮੈਂ ਲੁਧਿਆਣੇ ਆਪਣਾ ਘਰ ਠੀਕ-ਠਾਕ ਕਰਵਾ ਰਹੀ ਹਾਂ, ਫਿਰ ਉੱਥੇ ਰੱਖੂੰਗੀ ਦੋਹਾਂ ਨੂੰ। ਕੀ ਦੁਖਦਾ? ਬੀਜੀ ਨੇ ਚਿੰਤਤ ਹੋ ਕੇ ਪੁੱਛਿਆ। ਮੈਥੋਂ ਤਾਂ ਸੰਗਦਾ, ਦੱਸਦਾ ਨਹੀਂ। ਮੈਂ ਆਖਿਆ ਤਾਂ ਮੈਂ ਤਾਂ ਤੇਰੀ ਮਾਂ ਵਰਗੀ ਆਂ। ਇਸ ਦੇ ਪਿਓ ਨੂੰ ਵੀ ਇਹੀ ਬਿਮਾਰੀ ਸੀ, ਉਸ ਦੀ ਤਾਂ ਹੋਰ ਗੱਲ ਸੀ, ਇਹ ਤਾਂ ਅਜੇ ਕੋਈ ਇਹੋ ਜਿਹੇ ਕੰਮਾਂ 'ਚ ਨਹੀਂ ਪਿਆ। ਊਂ ਡਾਕਟਰ ਆਖਦਾ ਸੀ ਫਿਕਰ ਵਾਲੀ ਕੋਈ ਗੱਲ ਨਹੀਂ। ਚਿੱਠੀ ਬਾਰੇ ਪਤਾ ਲੱਗਣ 'ਤੇ ਮੈਂ ਬੀਜੀ ਨੂੰ ਬਹੁਤ ਹਰਖ ਕੇ ਪਈ। ਬੀਜੀ ਪਰੇਸ਼ਾਨ ਜਿਹੇ ਹੋ ਗਏ। ਇਸ ਘਰ ਦੀਆਂ ਧੀਆਂ ਦੀ ਕਿਸਮਤ 'ਚ ਸੁੱਖ ਨਹੀਂ, ਖ਼ਬਰੇ ਕੀ ਸਾਧ ਸਰਾਪ ਆ। ਆਖ ਕੇ ਬੀਜੀ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਮੈਂ ਵਿੱਚੋਂ ਸਭ ਸਮਝਦੀ ਆਂ। ਇਹ ਵੀ ਕਦੇ ਹੋਇਆ ਕਿ ਬੇਗਾਨੀ ਧੀ ਨੂੰ ਵਿਆਹ ਕੇ ਅਗਲੇ ਬਾਤ ਹੀ ਨਾ ਪੁੱਛਣ ਮੁੜ ਕੇ। ਬਾਕੀ ਕੁੜੀਆਂ ਦੇ ਨਾਲ ਮੈਂ ਵੀ ਫਾਰਮ ਭਰ ਦਿੱਤਾ ਤੇ ਸਕੂਲ ਦੇ ਵਿੱਚ ਹੀ ਬਣੇ ਕਾਲਜ ਵਿੱਚ ਦਾਖ਼ਲ ਹੋ ਗਈ। ਇਹਨਾਂ ਹੀ ਦਿਨਾਂ ਵਿੱਚ ਘਰ ਵਿੱਚ ਚਰਚਾ ਛਿੜੀ, ਰਘਵੀਰ ਭਰਾ ਜੀ ਦਾ ਦੂਜਾ ਵਿਆਹ ਹੋਣ ਆਇਆ। ਪਤਾ ਲੱਗਿਆ ਜਦੋਂ ਦੀ ਉਹਨਾਂ ਦੀ ਅੰਬਾਲੇ ਦੀ ਬਦਲੀ ਹੋਈ ਆ, ਉਹ ਅੰਬਾਲੇ ਇੱਕ ਹੋਟਲ 'ਚ ਰਹਿੰਦੇ ਨੇ। ਹਰ ਰੋਜ਼ ਗੱਡੀ ਚੜ੍ਹ ਕੇ ਅੰਬਾਲੇ ਛਾਉਣੀ ਦਫ਼ਤਰ ਜਾਂਦੇ ਨੇ। ਉਹੀ ਗੱਡੀ ਫੜ ਕੇ ਇੱਕ ਲੜਕੀ ਅੰਬਾਲੇ ਸ਼ਹਿਰ ਤੋਂ ਅੰਬਾਲੇ ਛਾਉਣੀ ਕਾਲਜ ਪੜ੍ਹਨ ਜਾਂਦੀ ਆ ਤੇ ਭਰਾ ਜੀ ਉਸ ਨਾਲ ਵਿਆਹ ਕਰਨਾ ਚਾਹੁੰਦੇ ਨੇ। ਉਹਨਾਂ ਦੀ ਵਹੁਟੀ ਤੇ ਧੀ।
ਉਹ ਪਿੰਡ ਉਹਨਾਂ ਦੀ ਮਾਂ ਕੋਲ ਰਹਿਣਗੀਆਂ। ਭਰਾ ਜੀ ਦੇ ਸਾਊ ਸ਼ਰੀਫ ਮੂੰਹ ਵੱਲ ਦੇਖ ਕੇ ਲੱਗਿਆ ਕਿ ਲੋਕੀ ਐਵੇਂ ਆਖਦੇ ਨੇ। ਪਰ ਇੱਕ ਦਿਨ ਬੀਜੀ ਦੇ ਕਮਰੇ ਵਿੱਚ ਪਈ ਉਹਨਾਂ ਦੀ ਕਿਤਾਬ ਮੈਂ ਪੜ੍ਹਨ ਨੂੰ ਚੁੱਕੀ ਤਾਂ ਉਸ ਵਿੱਚ ਉਸ ਲੜਕੀ ਵੱਲ ਭਰਾ ਜੀ ਦੀ ਲਿਖੀ ਚਿੱਠੀ ਪਈ ਸੀ, ਜਿਹੜੀ ਉਹਨਾਂ ਸਟੇਸ਼ਨ 'ਤੇ ਬੈਠ ਕੇ ਲਿਖੀ ਸੀ ਤੇ ਡਾਕਖਾਨੇ ਵਿੱਚ ਪਾਉਣ ਦੀ ਥਾਂ ਕਿਤਾਬ ਵਿੱਚ ਰੱਖ ਕੇ ਭੁੱਲ ਗਏ ਸੀ। ਬਹੁਤ ਦਿਨ ਮੈਂ ਇਸ ਚਿੱਠੀ ਬਾਰੇ ਤੇ ਸੋ ਜਿਸ ਨੂੰ ਇਹ ਲਿਖੀ ਗਈ ਸੀ ਉਸ ਬਾਰੇ ਸੋਚਦੀ ਰਹੀ। ਫਿਰ ਇੱਕ ਦਿਨ ਵਿਹੜੇ 'ਚ ਇਕੱਲੇ ਬੈਠੇ ਭਰਾ ਭਰਾ ਜੀ ਦੇ ਕੋਲ ਮੈਂ ਉਹੀ ਕਿਤਾਬ ਲੈ ਕੇ ਜਾ ਬੈਠੀ, ਪਰ ਭਰਾ ਜੀ ਨੂੰ ਚਿੱਠੀ ਦਾ ਚੇ ਚਿੱਤ ਚੇਤਾ ਵੀ ਨਹੀਂ ਸੀ। ਚਿੱਠੀ ਕਿਤਾਬ ਵਿੱਚ ਕੱਢ ਕੇ ਉਹਨਾਂ ਨੂੰ ਵਿਖਾਉਂਦਿਆਂ ਮੈਂ ਪੁੱਛਿਆ, ਭਰਾ ਜੀ, ਇਹ ਤੁਹਾਡੀ ਚਿੱਠੀ ਹੈ? ਉਹ ਜਿਵੇਂ ਘਬਰਾ ਜਿਹੇ ਗਏ, ਪਰ ਮੁਕਰਨ ਦੀ ਕੋਈ ਗੁੰਜਾਇਸ਼ ਨਹੀਂ ਸੀ। ਤੂੰ ਮੇਰੀਆਂ ਕਿਤਾਬਾਂ ਨਾ ਛੇੜਿਆ ਕਰ, ਉਹਨਾਂ ਜ਼ਰਾ ਕੁ ਗੁੱਸੇ ਨਾਲ ਆਖਿਆ। ਕਿਹੋ ਜਿਹੀ ਇਹ ਕੁੜੀ ਜਿਸ ਨਾਲ ਤੁਸੀਂ ਵਿਆਹ ਕਰਨਾ ਚਾਹੁੰਦੇ ਹੋ? ਬਹੁਤ ਅੱਛੀ ਆ, ਬੀ ਏ 'ਚ ਪੜ੍ਹਦੀ ਆ, ਬਹੁਤ ਸਾਊ ਆ, ਭਰਾ ਜੀ ਨੇ ਦੱਸਿਆ। ਬਹੁਤ ਸੋਹਣੀ ਵੀ ਆ? ਮੈਂ ਪੁੱਛਿਆ। ਬਹੁਤ, ਭਰਾ ਜੀ ਨੇ ਕਿਹਾ। ਤੁਸੀਂ ਉਹਨੂੰ ਦੱਸ ਦਿੱਤਾ ਕਿ ਤੁਹਾਡੀ ਸ਼ਾਦੀ ਹੋਈ ਆ ਤੇ ਤੁਹਾਡੀ ਧੀ ਵੀ ਆ? ਉਸ ਔਰਤ ਨਾਲ ਤਾਂ ਮੇਰੀ ਬਣਦੀ ਨਹੀਂ। ਕਿਉਂ? ਮੈਂ ਤਾਂ ਅਜੇ ਦਸਵੀਂ 'ਚ ਹੀ ਪੜ੍ਹਦਾ ਸੀ ਜਦੋਂ ਬਾਪੂ ਜੀ ਹੋਣਾਂ ਨੇ ਵਿਆਹ ਮੰਗਣਾ ਕਰ ਦਿੱਤਾ। ਮੇਰੇ ਕੋਲ ਕਿਹੜਾ ਕਿਸੇ ਨੇ ਪੁੱਛਿਆ ਸੀ। ਕਸੂਰ ਬਾਪੂ ਜੀ ਹੋਣਾਂ ਦਾ ਐ, ਨਾ ਕਿ ਤੁਹਾਡੀ ਵਹੁਟੀ ਦਾ। ਕਸੂਰ ਕਿਸੇ ਦਾ ਵੀ ਹੋਵੇ, ਪਰ ਸਜ਼ਾ ਤਾਂ ਮੈਂ ਕਿਉਂ ਭੁਗਤਾਂ? ਕੱਲ੍ਹ ਨੂੰ ਤੁਹਾਡੀਆਂ ਭੈਣਾਂ ਉੱਪਰ ਦੀ ਜਾਂ ਆਖੇ ਮੇਰੇ ਉੱਪਰ ਦੀ ਅਗਲਾ ਦੂਜਾ ਵਿਆਹ ਕਰਵਾਵੇ, ਤੁਹਾਨੂੰ ਕਿਹੋ ਜਿਹਾ ਲੱਗੂਗਾ? ਮੈਂ ਪੁੱਛਿਆ ਸੀ। ਭਰਾ ਜੀ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਸ਼ਾਇਦ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਕਦੇ ਉਹਨਾਂ ਨੂੰ ਅਜਿਹਾ ਸਵਾਲ ਵੀ ਕਰਾਂਗੀ। ਉਹ ਤਾਂ ਮੈਨੂੰ ਅਜੇ ਬਹੁਤ ਛੋਟੀ ਹੀ ਸਮਝ ਰਹੇ ਸਨ। ਉਹਨਾਂ ਨੂੰ ਪਤਾ ਨਹੀਂ ਲੱਗਿਆ ਸੀ, ਫਰਾਕ ਪਾਈ ਉਹਨਾਂ ਦੀ ਕੁਰਸੀ ਦੇ ਮਗਰ ਝੂਟਦੀ ਉਹਨਾਂ ਨੂੰ ਪੜ੍ਹਦਿਆਂ ਨੂੰ ਡਿਸਟਰਬ ਕਰਨ ਵਾਲੀ ਬਾਲੜੀ ਮਨ ਹੀ ਮਨ ਤੁਰਦੀ ਕਿਤੇ ਦੀ ਕਿਤੇ ਪਹੁੰਚ ਗਈ ਸੀ ਤੇ ਅੱਜ ਔਰਤ ਦੇ ਹੱਕ ਬਾਰੇ ਇੱਕ ਸਵਾਲੀਆ ਫਿਕਰਾ ਬਣੀ ਉਹਨਾਂ ਦੇ ਸਾਹਮਣੇ ਖੜ੍ਹੀ ਸੀ। ਪਹਿਲੀ ਵਾਰੀ ਉਹ ਮੇਰੇ ਵੱਲ ਸੰਵਾਰ ਕੇ ਝਾਕੇ ਤੇ ਹੱਸ ਕੇ ਆਖਣ ਲੱਗੇ, ਤੂੰ ਆਖੇਂਗੀ ਤਾਂ ਨਹੀਂ ਕਰਾਂਗੀ ਵਿਆਹ ਉਸ ਲੜਕੀ ਨਾਲ, ਪਰ ਹੈ ਉਹ ਬਹੁਤ ਅੱਛੀ। ਭਰਾ ਜੀ ਨੇ ਉਸ ਲੜਕੀ ਨਾਲ ਵਿਆਹ ਨਹੀਂ ਕੀਤਾ, ਪਰ ਇੱਕ ਰਾਜ਼ ਸਾਂਝਾ ਹੋਣ ਕਰਕੇ ਮੇਰੀ ਤੇ ਭਰਾ ਜੀ ਦੀ ਸਾਂਝ ਵੱਧ ਗਈ। ਨੁਮਾਇਸ਼ ਵਿੱਚ ਇੱਕ ਨਿੱਕੀ ਨਿੱਕੀ ਜਿਹੀ ਕੁੜੀ ਨੇ ਭਰਾ ਜੀ ਦਾ ਹੱਥ ਆ ਫੜਿਆ ਤੇ ਗਿਲੇ ਕਰਨ ਲੱਗੀ, ਹੁਣ ਤੁਸੀਂ ਸਾਡੇ ਘਰ ਨਹੀਂ ਆਉਂਦੇ? ਦੀਦੀ ਯਾਦ ਕਰਦੀ ਸੀ, ਮੈਂ ਨਹੀਂ ਬੋਲਦੀ ਤੁਹਾਡੇ ਨਾਲ। ਕੌਣ ਆ ਭਰਾ ਜੀ? ਮੈਂ ਅਣਜਾਣ ਬਣਦਿਆਂ ਪੁੱਛਿਆ। ਉਸੇ ਦੀ ਛੋਟੀ ਭੈਣ ਸੀ। ਉਹਨਾਂ ਦੇ ਪਟਿਆਲੇ ਰਿਸ਼ਤੇਦਾਰ ਨੇ, ਸਾਰੇ ਨੁਮਾਇਸ਼ ਦੇਖਣ ਆਏ ਹੋਏ ਨੇ। ਉਹ ਵੀ ਹਾਂ ਮਿਲੇ ਸੀ। ਭਰਾ ਜੀ ਹੱਸ ਕੇ ਚੁੱਪ ਕਰ ਗਏ।
ਕਈ ਸਾਲ ਮਗਰੋਂ ਅਸੀਂ ਸਾਰੇ ਕਿਤੇ ਜਾ ਰਹੇ ਸੀ। ਅੰਬਾਲੇ ਛਾਉਣੀ ਗੱਡੀ ਬਦਲਣੀ ਸੀ। ਸਾਨੂੰ ਸਾਰਿਆਂ ਨੂੰ ਵੇਟਿੰਗ ਰੂਮ ਵਿੱਚ ਬਿਠਾ ਕੇ "ਹੁਣੇ ਆਉਨਾਂ" ਆਖ ਭਰਾ ਜੀ ਬਾਹਰ ਚਲੇ ਗਏ। ਚੋਖੇ ਚਿਰ ਮਗਰੋਂ ਜਦੋਂ ਉਹ ਮੁੜੇ, ਉਹਨਾਂ ਦੀਆਂ ਅੱਖਾਂ ਵਿੱਚ ਸਿੱਲ੍ਹਾ ਸੀ। ਸ਼ਾਇਦ ਉਹਨਾਂ ਥਾਵਾਂ ਤੋਂ ਹੋ ਕੇ ਆਏ ਸੀ ਜਿੱਥੇ ਉਹ ਉਹਨੂੰ ਗੱਡੀ ਚੜ੍ਹਾਉਂਦੀ ਨੂੰ, ਗੱਡੀਓਂ ਉਤਰਦੀ ਨੂੰ ਮਿਲਦੇ ਹੁੰਦੇ ਸੀ। ਉਦੋਂ ਤਾਂ ਮੈਂ ਕੁਝ ਨਾ ਆਖਿਆ, ਪਰ ਪਿੱਛੋਂ ਕਈ ਵਾਰੀ ਉਹਨਾਂ ਨੂੰ ਇਸ ਗੱਲ ਬਾਰੇ ਮਜ਼ਾਕ ਕੀਤਾ, ਪਰ ਭਰਾ ਜੀ ਹਰ ਵਾਰੀ ਮਜ਼ਾਕ 'ਤੇ ਵੀ ਸੰਜੀਦਾ ਹੋ ਜਾਂਦੇ ਸਨ। ਕੁਝ ਸਾਲਾਂ ਮਗਰੋਂ ਉਹਨਾਂ ਦੱਸਿਆ, ਉਹ ਲੜਕੀ ਬੰਬਈ ਜਾ ਕੇ ਐਕਟਰਸ ਬਣ ਗਈ ਹੈ। ਪਰ ਭਰਾ ਜੀ ਨੇ ਉਸ ਦਾ ਨਾਂ ਨਾ ਦੱਸਿਆ, ਜਿਸ ਕਰਕੇ ਜਦੋਂ ਵੀ ਕਿਸੇ ਨਵੀਂ ਫਿਲਮ ਵਿੱਚ ਜਾਂ ਕਿਸੇ ਵੀ ਨਵੀਂ ਐਕਟਰਸ ਨੂੰ ਵੇਖਦੇ, ਮੈਨੂੰ ਲੱਗਦਾ ਖ਼ਬਰੇ ਇਹੀ ਉਹ ਕੁੜੀ ਆ। ਪਰ ਕੁਝ ਸਾਲਾਂ ਮਗਰੋਂ ਭਰਾ ਜੀ ਉੱਕਾ ਹੀ ਮੁੱਕਰ ਗਏ ਕਿ ਉੱਥੇ ਅੰਬਾਲੇ ਕੋਈ ਕੁੜੀ ਵੀ ਸੀ। ਹੁਣ ਤੱਕ ਸ਼ਾਇਦ ਉਹਨਾਂ ਦੇ ਮਨ ਵਿੱਚੋਂ ਉਸ ਕੁੜੀ ਦੀ ਹੋਂਦ ਹੀ ਮਿਟ ਗਈ ਸੀ। ਹੁਣ ਉਹ ਗਹਿਰ ਗੰਭੀਰ, ਦਾਨੇ, ਸਿਆਣੇ, ਧੀਆਂ ਪੁੱਤਾਂ ਵਾਲੇ ਕਬੀਲਦਾਰ ਬੰਦੇ ਸਨ। ਕਦੇ ਕਦੇ ਭਰਾ ਜੀ ਆਖਦੇ, ਮੈਂ ਤੇਰੇ ਪਿਛਲੇ ਜਨਮ ਦਾ ਕੋਈ ਕਰਜ਼ਾ ਦੇਣਾ ਨਹੀਂ ਤਾਂ ਇਸ ਜਨਮ 'ਚ ਤਾਂ ਤੂੰ ਮੇਰਾ ਕੀ ਕਰਦੀ? ਖ਼ਬਰੇ ਤੁਸੀਂ ਅਗਲੇ ਜਨਮ 'ਚ ਲਈ ਕਰਜ਼ਾ ਚੜ੍ਹਾ ਰਹੇ ਹੋਵੋ। ਮੈਂ ਜਦੋਂ ਆਖਦੀ, ਉਹ ਕਹਿੰਦੇ, ਅਗਲੇ ਜਨਮ ਲਈ ਤੇਰੇ ਨਾਲ ਕੋਈ ਹਿਸਾਬ ਕਿਤਾਬ ਨਹੀਂ ਰੱਖਣਾ। ਕਦੇ ਕਦੇ ਉਸ ਤੋਂ ਬਿਨਾਂ ਜੀਊਣਾ ਬੜਾ ਔਖਾ ਲੱਗਦਾ। ਇੱਕ ਦਿਨ ਭਰਾ ਜੀ ਨੇ ਮੇਰੇ ਵੱਲ ਤੱਕ ਕੇ ਵੇਖਿਆ, ਜੇ ਉਹਦੀ ਖਾਤਰ ਸਾਰਿਆਂ ਨੂੰ ਛੱਡ ਸਕਦੇ ਹੋ ਤਾਂ ਛੱਡ ਦਿਓ। ਉਹਦੇ ਨਾਲ ਕਿਸੇ ਹੋਰ ਮੁਲਕ ਚਲੇ ਜਾਓ। ਜੇ ਨਹੀਂ ਛੱਡ ਸਕਦੇ ਤਾਂ ਉਸਦੀ ਜ਼ਿੰਦਗੀ ਵਿੱਚ ਦਖ਼ਲ ਨਾ ਦਿਓ। ਮੈਂ ਦੋ ਟੁੱਕ ਫੈਸਲਾ ਕਰ ਦਿੱਤਾ ਸੀ। ਭਰਾ ਜੀ ਮੇਰੀ ਇਸ ਸੋਚ 'ਤੇ ਜਿਵੇਂ ਘਬਰਾ ਗਏ, ਬੋਲੇ, ਇਹ ਕਿਵੇਂ ਹੋ ਸਕਦਾ? ਤੁਸੀਂ ਕਾਇਰ ਹੋ ਤੇ ਹਰ ਕਾਇਰ ਬੰਦਾ ਸ਼ਰੀਫ ਹੁੰਦਾ, ਜਾਂ ਇਉਂ ਆਖੋ ਹਰ ਸ਼ਰੀਫ ਬੰਦਾ ਕਾਇਰ ਹੁੰਦਾ। ਆਖ ਮੈਂ ਉੱਚੀ ਉੱਚੀ ਹੱਸ ਪਈ। ਭਰਾ ਜੀ ਹੈਰਾਨ ਹੋ ਕੇ ਮੇਰੇ ਵੱਲ ਵੇਖਦੇ ਰਹੇ ਕਿ ਮੈਂ ਤਾਂ ਉਹਨਾਂ ਦੀ ਦਾਦੀ ਬਣੀ ਗੱਲਾਂ ਕਰ ਰਹੀ ਸੀ। ਐਫ ਏ ਸਕੂਲ ਵਾਲੇ ਹੀ ਕਾਲਜ ਵਿੱਚ ਪਾਸ ਕਰਕੇ ਬੀ ਏ ਆਨਰਜ਼ ਕਰਨ ਲਈ ਮਹਿੰਦਰਾ ਕਾਲਜ ਵਿੱਚ ਦਾਖ਼ਲ ਹੋਣਾ ਪੈਣਾ ਸੀ ਤੇ ਮਹਿੰਦਰਾ ਕਾਲਜ ਮੁੰਡਿਆਂ ਦਾ ਕਾਲਜ ਸੀ। ਫੁੱਫੜ ਜੀ ਮੈਨੂੰ ਕਾਲਜ ਦਾਖ਼ਲ ਕਰਵਾ ਆਓ ਜਿਸ ਦਿਨ ਮੈਂ ਆਖਿਆ, ਉਹ ਹੈਰਾਨ ਹੋ ਕੇ ਮੇਰੇ ਵੱਲ ਝਾਕੇ ਸੀ। ਕੁੜੀਆਂ ਦਾ ਕਾਲਜ ਨਹੀਂ ਠੀਕ? ਉਹਨਾਂ ਪੁੱਛਿਆ। ਉੱਥੇ ਆਨਰਜ਼ ਨਹੀਂ ਤੇ ਨਾਲੇ ਐਮ ਏ ਕਰਨ ਵੇਲੇ ਵੀ ਤਾਂ ਮਹਿੰਦਰਾ ਕਾਲਜ ਜਾਵਾਂ ਜਾਵਾਂਗੀ ਹੀ, ਮੈਂ ਦੱਸਿਆ। ਫੁੱਫੜ ਜੀ ਨੇ ਬੀਜੀ ਹੋਣਾਂ ਨਾਲ ਸਲਾਹ ਕੀਤੀ। ਬੀਜੀ ਤਾਂ ਆਖ ਰਹੇ ਸਨ, ਬਥੇਰਾ ਪੜ੍ਹ ਲਿਆ, ਹੋਰ ਅੱਗੋਂ ਪੜ੍ਹ ਕੇ ਕੀ ਕਰਨਾ? ਨਾਲੇ ਅਗਲਿਆਂ ਦਾ ਮੁੰਡਾ ਤਾਂ ਪੜ੍ਹਨੋਂ ਹਟ ਗਿਆ, ਇਸ ਨੂੰ ਬਹੁਤਾ ਪੜ੍ਹਾ ਕੇ ਕੀ ਕਰੋਗੇ? ਫਿਰ ਵੀ ਫੁੱਫੜ ਜੀ ਮਹਿੰਦਰਾ ਕਾਲਜ ਗਏ, ਪ੍ਰਿੰਸੀਪਲ ਨੂੰ ਮਿਲ ਕੇ ਆਏ। ਕਿੰਨੀਆਂ ਤੇ ਕਾਹਦੀਆਂ ਕਾਹਦੀਆਂ ਕੁੜੀਆਂ ਪੜ੍ਹਦੀਆਂ ਨੇ, ਕਿਹੜੇ ਕਿਹੜੇ ਪ੍ਰੋਫੈਸਰ ਪੜ੍ਹਾਉਂਦੇ ਨੇ, ਕਿੰਨੇ ਵਜੇ ਕਾਲਜ ਲੱਗਦਾ ਤੇ ਕਿੰਨੇ ਵਜੇ ਛੁੱਟੀ ਹੁੰਦੀ ਹੈ, ਸਭ ਗੱਲਾਂ ਪਤਾ ਕਰ ਆਏ।
ਵਿਦਵਾਨ ਬਜ਼ੁਰਗ ਪ੍ਰਿੰਸੀਪਲ ਨੇ ਫੁੱਫੜ ਜੀ ਨੂੰ ਤਸੱਲੀ ਦਿੱਤੀ ਤੇ ਮਨਾ ਲਿਆ ਕਿ ਆਪਣੀ ਧੀ ਨੂੰ ਦਾਖ਼ਲ ਕਰਵਾ ਦਿਓ। ਪ੍ਰੋਫੈਸਰ ਬਲਵਿੰਦਰ ਸਿੰਘ, ਜੋ ਕੁੜੀਆਂ ਵਾਲੇ ਕਾਲਜ ਵਿੱਚ ਵੀ ਸਾਨੂੰ ਪੜ੍ਹਾਉਂਦੇ ਸਨ, ਉਹਨਾਂ ਆਖਿਆ ਸੀ, ਹਿਸਟਰੀ, ਪੋਲੀਟੀਕਲ ਸਾਇੰਸ ਲੈ ਲਈਂ, ਅੰਗਰੇਜ਼ੀ ਹੋਵੇਗੀ ਹੀ। ਹਿਸਟਰੀ, ਪੋਲੀਟੀਕਲ ਸਾਇੰਸ ਤੇ ਅੰਗਰੇਜ਼ੀ ਮਜ਼ਮੂਨ ਮੈਂ ਭਰ ਦਿੱਤੇ ਤੇ ਪ੍ਰਿੰਸੀਪਲ ਦੇ ਆਖਣ ਉੱਤੇ ਪੰਜਾਬੀ ਦਾ ਮਜ਼ਮੂਨ ਫੁੱਫੜ ਜੀ ਨੇ ਭਰ ਦਿੱਤਾ। ਹੁਣ ਤਿੰਨ ਤਿੰਨ ਦੀ ਥਾਂ 'ਤੇ ਮੈਂ ਚਾਰ ਮਜ਼ਮੂਨ ਪੜ੍ਹਦੀ ਸੀ। ਅੱਧਾ ਕੁ ਸਾਲ ਲੰਘ ਜਾਣ ਮਗਰੋਂ ਪ੍ਰੋਫੈਸਰ ਬਲਵੰਤ ਸਿੰਘ ਹੋਣਾਂ ਨੇ ਆਖਿਆ, ਜੇ ਅੱਗਿਓਂ ਕਿਸੇ ਕੰਪੀਟੀਸ਼ਨ 'ਚ ਬੈਠਣਾ ਤਾਂ ਪੰਜਾਬੀ ਛੱਡ ਦੇ, ਇਹ ਤੇਰੇ ਕਿਸੇ ਕੰਮ ਨਹੀਂ ਆਉਣੀ। ਬਾਕੀ ਮਜ਼ਮੂਨ ਚੰਗੀ ਤਰ੍ਹਾਂ ਤਿਆਰ ਕਰ, ਖ਼ਾਸ ਕਰ ਹਿਸਟਰੀ ਜਿਸਦੀ ਤੂੰ ਐਨਰਸ ਵੀ ਲਈ ਹੋਈ ਆ। ਇਹ ਮਜ਼ਮੂਨ ਪ੍ਰਿੰਸੀਪਲ ਸਾਹਿਬ ਨੇ ਆਖ ਆਪ ਆਖ ਕੇ ਲੈ ਕੇ ਦਿੱਤੇ। ਮੈਂ ਦੱਸਿਆ, ਨਾਲੇ ਪ੍ਰੋਫੈਸਰ ਪ੍ਰੋਫੈਸਰ ਪ੍ਰੀਤਮ ਸਿੰਘ ਹੋਣਾਂ ਨੂੰ ਕੀ ਆਖਾਂਗੀ, ਉਹ ਉਦੋਂ ਬੀ ਏ ਨੂੰ ਪੰਜਾਬੀ ਪੜ੍ਹਾਉਂਦੇ ਸਨ। ਇਉਂ ਕਰ, ਗਿਆਨੀ ਦਾ ਇਮਤਿਹਾਨ ਦੇ ਦੇ ਤੇ ਫਿਰ ਪੰਜਾਬੀ ਛੱਡ ਦੇਈਂ। ਮੈਂ ਗੱਲ ਮੰਨ ਕੇ ਗਿਆਨੀ ਦਾ ਸਿਲੇਬਸ ਕੌਮੀ ਕਾਲਜ ਦੇ ਪ੍ਰਿੰਸੀਪਲ ਤੋਂ ਪੁੱਛਣ ਗਈ, ਨਾਲ ਫੁੱਫੜ ਜੀ ਵੀ ਗਏ ਸਨ। ਕੌਮੀ ਕਾਲਜ ਦੇ ਪ੍ਰਿੰਸੀਪਲ ਨੇ ਦੱਸਿਆ, ਹੁਣ ਤਾਂ ਕਾਲਜ ਦਾਖ਼ਲੇ ਵੀ ਜਾ ਚੁੱਕੇ ਨੇ, ਪੌਣੇ ਦੋ ਮਹੀਨੇ ਸਾਰੇ ਰਹਿ ਗਏ ਨੇ, ਚਲੋ ਇਉਂ ਕਰੋ, ਫੀਸ ਲੇਟ ਨਾਲ ਭੇਜ ਦਿਓ, ਇਸ ਵਾਰੀ ਇਮਤਿਹਾਨ ਦੀ ਪ੍ਰੈਕਟਿਸ ਹੋ ਜੂਗੀ, ਅਗਲੀ ਵਾਰੀ ਪਾਸ ਹੋ ਜੂਗੀ। ਸ਼ਾਮ ਨੂੰ ਕਲਾਸ ਲਾ ਲਿਆ ਕਰੇ ਇੱਥੇ ਮੇਰੇ ਕੋਲ ਆ ਕੇ। ਮੈਂ ਮੰਨ ਗਈ। ਮਹੀਨਾ ਕੁ ਭਰ ਜਮਾਤ ਵਿੱਚ ਵੀ ਜਾਂਦੀ ਰਹੀ। ਲੇਟ ਫੀਸ ਨਾਲ ਫੀਸ ਭਰ ਕੇ ਇਮਤਿਹਾਨ ਵੀ ਦੇ ਦਿੱਤਾ। ਜਦੋਂ ਰਿਜ਼ਲਟ ਨਿਕਲਿਆ, ਕੌਮੀ ਕਾਲਜ ਦੇ ਪ੍ਰਿੰਸੀਪਲ ਗਿਆਨੀ ਜੀ ਨੇ ਨਜਿੱਠੇ ਆਏ ਸਾਡੇ ਘਰ ਤੇ ਹੈਰਾਨ ਹੋ ਕੇ ਦੱਸਿਆ, ਬੀਬੀ ਪੰਜਾਬ ਵਿੱਚੋਂ ਫਸਟ ਰਹੀ ਹੈ, ਤਗਮਾ ਮਿਲੇਗਾ। ਪੰਜਾਬੀ ਛੱਡਣ ਲਈ ਮੈਂ ਇਹ ਇਮਤਿਹਾਨ ਦਿੱਤਾ ਸੀ। ਪਤਾ ਲੱਗਣ 'ਤੇ ਪ੍ਰੋਫੈਸਰ ਪ੍ਰੀਤਮ ਸਿੰਘ ਹੋਣਾਂ ਆਖਿਆ, ਪੰਜਾਬੀ ਨਹੀਂ ਛੱਡਣੀ। ਤੇ ਨਾਲੇ ਹੁਣ ਤੱਕ ਪ੍ਰੋਫੈਸਰ ਬਲਵੰਤ ਸਿੰਘ ਦੀ ਇੱਥੇ ਬਦਲੀ ਹੋ ਗਈ ਸੀ। ਇਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਤੇਜ ਸਿੰਘ ਨੇ ਇੱਕ ਦੋ ਵਾਰੀ ਚਪੜਾਸੀ ਭੇਜ ਕੇ ਮੈਨੂੰ ਆਪਣੇ ਦਫ਼ਤਰ ਸੱਦਿਆ। ਕੋਈ ਤਕਲੀਫ਼ ਤਾਂ ਨਹੀਂ? ਹੋਰ ਸਭ ਠੀਕ ਹੈ? ਪੜ੍ਹਾਈ ਦਾ ਕੀ ਹਾਲ ਹੈ? ਸਰਦਾਰ ਸਾਹਿਬ ਨੂੰ ਆਖੀਂ ਮੈਂ ਕਿਸੇ ਦਿਨ ਆਵਾਂਗਾ, ਕੋਈ ਕਿਤਾਬ ਪੜ੍ਹਨੀ ਹੁੰਦੀ ਹੈ ਆਦਿ ਗੱਲਾਂ ਤੋਂ ਗੱਲਾਂ ਪੁੱਛਦੇ ਰਹੇ। ਫਿਰ ਇੱਕ ਦਿਨ ਉਚੇਰੇ ਦਿਨ ਉਹਨਾਂ ਸੱਦਿਆ, ਤੂੰ ਦੱਸਿਆ ਸੀ ਨਾ ਗੁਰਬਖਸ਼ ਸਿੰਘ, ਨਾਨਕ ਸਿੰਘ, ਬਲਵੰਤ ਸਿੰਘ ਗਾਰਗੀ, ਦਵਿੰਦਰ ਸਿੰਘ ਸਤਿਆਰਥੀ ਦੀਆਂ ਕਿਤਾਬਾਂ ਤੂੰ ਪੜ੍ਹਨੀਆਂ ਨੇ, ਇਹ ਸਭ ਮੇਰੇ ਘਰ ਆਏ ਹੋਏ ਨੇ। ਭਾਸ਼ਾ ਵਿਭਾਗ ਨੇ ਸੱਦੇ ਨੇ ਊਂ ਤਾਂ। ਜੇ ਤੂੰ ਮਿਲਣਾ, ਛੁੱਟੀ ਹੋਣ ਤੋਂ ਮਗਰੋਂ ਕੋਠੀ ਆ ਜਾਈਂ, ਉੱਥੇ ਮੇਰੀਆਂ ਲੜਕੀਆਂ ਤੇ ਤੇਰੇ ਬੀਜੀ ਸਭ ਹੋਣਗੇ। ਪ੍ਰਿੰਸੀਪਲ ਦੀ ਕੋਠੀ ਕਾਲਜ ਦੇ ਨਾਲ ਹੀ ਸੀ।
ਉੱਥੇ ਜਾਣ ਤੋਂ ਪਹਿਲਾਂ ਇਹਨਾਂ ਲੇਖਕਾਂ ਦੀਆਂ ਲਿਖਤਾਂ ਪੜ੍ਹਦੀਆਂ, ਜਿਹੜੀਆਂ ਤਸਵੀਰਾਂ ਮਨ ਵਿੱਚ ਬਣੀਆਂ ਸਨ ਉਹਨਾਂ ਨੂੰ ਯਾਦ ਕਰਦੀ। ਛੁੱਟੀ ਹੋਣ ਉਪਰੰਤ ਟਾਂਗੇ ਵਾਲੇ ਨੂੰ ਕਾਲਜ ਵਿੱਚ ਹੀ ਖੜ੍ਹੇ ਰਹਿਣ ਲਈ ਆਖ ਕੇ ਆਪਣੀ ਸਹੇਲੀ ਹਰਦਿਆਲ ਦੇ ਨਾਲ ਪ੍ਰਿੰਸੀਪਲ ਦੀ ਕੋਠੀ ਗਈ। ਇਹ ਨੇ ਗੁਰਬਖਸ਼ ਸਿੰਘ, ਨਾਨਕ ਸਿੰਘ, ਬਲਵੰਤ ਸਿੰਘ ਗਾਰਗੀ, ਮੋਹਨ ਸਿੰਘ, ਦਵਿੰਦਰ ਸਿੰਘ ਸਦਾਰਥੀ ਪ੍ਰਿੰਸੀਪਲ ਨੇ ਹੱਥ ਕਰ ਕਰ ਕੇ ਦੱਸੇ। ਪਰ ਮੈਨੂੰ ਲੱਗਿਆ ਇਹ ਉਹ ਨਹੀਂ, ਇਹ ਤਾਂ ਆਮ ਜਿਹੇ ਲੋਕ ਨੇ। ਪ੍ਰਿੰਸੀਪਲ ਨੇ ਮੇਰੇ ਬਾਰੇ ਦੱਸਿਆ, ਇਹ ਜਨਰਲ ਤਾਰਾ ਸਿੰਘ ਦੀ ਧੀ ਹੈ, ਮਿਸ ਟਿਵਾਣਾ, ਦਲੀਪ ਟਿਵਾਣਾ। ਕੁਝ ਲਿਖਦੇ ਹੁੰਦੇ ਹੋ? ਦਵਿੰਦਰ ਸਦਾਰਥੀ ਨੇ ਪੁੱਛਿਆ। ਜੇ ਸਾਰੇ ਹੀ ਲੋਕ ਲਿਖਣ ਲੱਗ ਪੈਣ ਫਿਰ ਤੁਹਾਨੂੰ ਲੋਕਾਂ ਨੂੰ ਪੜ੍ਹਿਆ ਕੌਣ ਕਰੇਗਾ? ਮੇਰੀ ਥਾਂ ਬਲਵੰਤ ਗਾਰਗੀ ਨੇ ਜਵਾਬ ਦਿੱਤਾ। ਅਗਰ ਸਾਨੂੰ ਪਤਾ ਹੋਵੇ ਅਜਿਹੀਆਂ ਲੜਕੀਆਂ ਸਾਨੂੰ ਪੜ੍ਹਦੀਆਂ ਨੇ, ਅਸੀਂ ਤੇ ਦੁੱਗਣਾ ਚੌਗੁਣਾ ਲਿਖਣ ਲੱਗ ਜਾਈਏ। ਦਵਿੰਦਰ ਸਤਿਆਰਥੀ ਨੇ ਆਪਣੀ ਟੈਗੋਰਨੁਮਾ ਦਾੜ੍ਹੀ 'ਤੇ ਹੱਥ ਫੇਰਦੇ ਜਦੋਂ ਆਖਿਆ ਤਾਂ ਪ੍ਰਿੰਸੀਪਲ ਸਾਹਿਬ ਨੇ ਲੜਕੇ ਨੇ ਯਾਦ ਕਰਵਾਇਆ, ਤੁਸੀਂ ਜੋ ਕੁਝ ਬੋਲ ਰਹੇ ਟੇਪ ਹੋ ਰਿਹਾ, ਤੁਸੀਂ ਵੀ ਲਿਖਿਆ ਕਰੋ, ਲੜਕੀਆਂ ਨੂੰ ਵੀ ਇਹ ਲਿਖਣਾ ਚਾਹੀਦਾ। ਅਮਰੀ ਅਮਰੀਕਾ ਵਿੱਚ ਤਾਂ ਲੜਕੀਆਂ ਹਰ ਕੰਮ ਵਿੱਚ ਅੱਗੇ ਆ ਰਹੀਆਂ ਨੇ, ਗੁਰਬਖਸ਼ ਹੋਰਾਂ ਨੇ ਸਲਾਹ ਦਿੱਤੀ। ਰੋਟੀ ਖਾ ਚੁੱਕਣ ਮਗਰੋਂ ਆਦਤਨ ਮੈਂ ਆਪਣੇ ਪਰਸ ਵਿੱਚੋਂ ਇੱਕ ਛੋਟੀ ਇਲਾਇਚੀ ਕੱਢ ਕੇ ਮੂੰਹ ਵਿੱਚ ਪਾ ਲਈ। ਦਵਿੰਦਰ ਸਤਿਆਰਥੀ ਹੋਣੀਂ ਵੀ ਮੇਰੇ ਵੱਲ ਝਾਕ ਰਹੇ ਸਨ। ਮੈਨੂੰ ਮਾੜਾ ਲੱਗਿਆ ਕਿ ਮੈਂ ਉਹਨਾਂ ਦੂਸਰਿਆਂ ਨੂੰ ਬਿਨਾਂ ਪੁੱਛੇ ਆਪ ਇਲਾਇਚੀ ਖਾ ਲਈ ਸੀ। ਪਰਸ ਵਿੱਚੋਂ ਹੋਰ ਇਲਾਇਚੀਆਂ ਕੱਢ ਕੇ ਮੈਂ ਪਲੇਟ ਵਿੱਚ ਰੱਖੀਆਂ ਤੇ ਬਾਕੀਆਂ ਨੂੰ ਵੀ ਦਿੱਤੀਆਂ। ਇਸੇ ਘਟਨਾ ਨੂੰ ਲੈ ਕੇ ਪਿੱਛੇ ਦਵਿੰਦਰ ਸਤਿਆਰਥੀ ਨੇ ਇੱਕ ਕਹਾਣੀ ਲਿਖ ਦਿੱਤੀ, ਇਲਾਇਚੀ ਦੇ ਦਾਣੇ, ਜਿਸ ਨੂੰ ਪੜ੍ਹ ਕੇ ਮੈਨੂੰ ਲੱਗਿਆ ਸੀ ਇਹ ਲੇਖਕ ਲੋਕ ਵੀ ਕਿੰਨੇ ਫਜ਼ੂਲ ਹੁੰਦੇ ਨੇ। ਗੁਰਬਖਸ਼ ਸਿੰਘ ਦੀ ਕਿਤਾਬ ਅਨੋਖੇ ਤੇ ਇਕੱਲੇ ਦਾ ਮੈਂ ਉਸ ਦਿਨ ਜ਼ਿਕਰ ਸੁਣਿਆ ਸੀ ਤੇ ਉਸੇ ਦਿਨ ਬਾਜ਼ਾਰੋਂ ਮੰਗਵਾ ਲਈ। ਰਾਤ ਰਾਤ ਪੜ੍ਹ ਵੀ ਲਈ, ਪਰ ਪਤਾ ਨਹੀਂ ਕਿਉਂ ਪੜ੍ਹਨ ਪਿੱਛੋਂ ਮੈਂ ਬੜੀ ਘਬਰਾਹਟ ਮਹਿਸੂਸ ਕੀਤੀ ਤੇ ਇਸ ਕਿਤਾਬ ਨੂੰ ਕਿੱਥੇ ਛੁਪਾ ਕੇ ਰੱਖਾਂ, ਜੇ ਕਿਸੇ ਮੇਰੇ ਕੋਲ ਇਹ ਕਿਤਾਬ ਦੇਖ ਲਈ ਤਾਂ ਕੀ ਸੋਚਣਗੇ ਕਿ ਮੈਂ ਕਿਹੋ ਜਿਹੀਆਂ ਕਿਤਾਬਾਂ ਪੜ੍ਹਦੀ ਹਾਂ। ਪਹਿਲੇ ਸਰ੍ਹਾਣੇ ਹੇਠ ਲੁਕੋਈ, ਫੇਰ ਕੱਢ ਕੇ ਕੱਪੜਿਆਂ ਵਾਲੇ ਟਰੰਕ ਵਿੱਚ ਰੱਖੀ। ਫਿਰ ਜਦੋਂ ਤਸੱਲੀ ਨਾ ਹੋਈ ਤਾਂ ਮੈਂ ਉਸਨੂੰ ਬਗੀਚੀ ਵਿਚਲੇ ਖੂਹ ਵਿੱਚ ਸੁੱਟ ਸੁੱਟ ਆਈ। ਪਰ ਅਜੇ ਵੀ ਡਰ ਲੱਗ ਰਿਹਾ ਸੀ ਕਿ ਜੇ ਕਿਤਾਬ ਵਿੱਚ ਨਾ ਡੁੱਬੀ, ਜੇ ਟਿੰਡਾਂ ਵਿੱਚੀਂ ਬਾਹਰ ਆ ਗਈ। ਪਰ ਹੁਣ ਮੈਨੂੰ ਆਪਣੀ ਇਸ ਗੱਲ 'ਤੇ ਹਾਸਾ ਆ ਜਾਂਦਾ। ਪ੍ਰਿੰਸੀਪਲ ਤੇਜਾ ਸਿੰਘ ਹੋਣਾਂ ਨੇ ਫਿਰ ਇੱਕ ਦਿਨ ਚਪੜਾਸੀ ਭੇਜ ਕੇ ਆਪਣੇ ਦਫ਼ਤਰ ਸੱਦਾ ਭੇਜਿਆ।
ਸਰ, ਅੰਦਰ ਆ ਜਾਵਾਂ? ਮੈਂ ਹੌਲੀ ਜਿਹੇ ਕੇ ਪੁੱਛਿਆ। ਹਾਂ ਹਾਂ ਆ ਜਾਓ, ਪਰ ਸਰ ਨਹੀਂ, ਤੂੰ ਮੈਨੂੰ ਪਾਪਾ ਜੀ ਆਖਿਆ ਕਰ। ਮੇਰੀ ਧੀ ਸੀ ਮਨਜੀਤ, ਉਹ ਇੱਕ ਡਰਾਮੇ ਵਿੱਚ ਦੀਪ ਬਣੀ ਸੀ, ਉਹ ਮਰ ਗਈ ਹੈ ਤੇ ਮੈਨੂੰ ਲੱਗਦਾ ਤੂੰ ਉਹੀ ਆਂ। ਆਪਣੀ ਉਸ ਧੀ ਤੋਂ ਬਿਨਾਂ ਮੈਂ ਵੀ ਮਰ ਜਾਣਾ ਸੀ, ਪਰ ਹੁਣ ਨਹੀਂ ਮੈਂ ਮਰਾਂਗਾ। ਹੁਣ ਤੂੰ ਜੋ ਹੈ, ਤੈਨੂੰ ਮੈਂ ਜਿੰਨੀ ਆਖਿਆ ਕਰਾਂਗਾ, ਜਿੰਨੀ ਜ਼ਿੰਦਗੀ ਦੇਣ ਵਾਲੀ। ਪ੍ਰਿੰਸੀਪਲ ਸਾਹਿਬ ਆਖ ਵੀ ਰਹੇ ਸਨ ਤੇ ਰੋ ਵੀ ਰਹੇ ਸਨ। ਮੈਂ ਚੁੱਪਚਾਪ ਸੁਣਦੀ ਰਹੀ। ਤੂੰ ਕੁਝ ਪੜ੍ਹਨਾ ਹੋਵੇ, ਪੁੱਛਣਾ ਹੋਵੇ, ਜਦੋਂ ਜੀਅ ਕਰੇ ਆ ਜਾਇਆ ਕਰ। ਤੂੰ ਕੁਝ ਲਿਖਦੀ ਹੁੰਨੀ ਆਂ? ਉਹ ਮੈਨੂੰ ਪੁੱਛ ਰਹੇ ਸਨ। ਨਹੀਂ, ਮੈਂ ਆਖਿਆ। ਬੋਲੇ, ਮੈਂ ਨਹੀਂ ਮੰਨਦਾ, ਤੇਰੇ ਹੱਥ ਤਾਂ ਇੱਕ ਕਲਾਕਾਰ ਦੇ ਹੱਥ ਨੇ, ਤੇਰੀਆਂ ਤਾਂ ਉਂਗਲਾਂ ਵਿੱਚ ਸੰਗੀਤ ਆ, ਤੇਰੀਆਂ ਅੱਖਾਂ ਵਿੱਚ। ਮੈਂ ਘਬਰਾ ਜੇ ਗਈ। ਇੱਕ ਬਜ਼ੁਰਗ ਪ੍ਰਿੰਸੀਪਲ ਕੀ ਆਖ ਰਿਹਾ ਸੀ ਤੇ ਆਖਿਆ, ਮੈਂ ਸੱਚ ਆਖਦੀ ਹਾਂ, ਮੈਂ ਕਦੇ ਕੁਝ ਨਹੀਂ ਲਿਖਿਆ। ਘਰ ਆ ਕੇ ਮੈਂ ਆਪਣਾ ਹੱਥ ਆਪਣੀਆਂ ਉਂਗਲੀਆਂ ਵੱਲ ਦੇਖਦੀ ਰਹੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਹੱਥ ਕਲਾਕਾਰ ਦੇ ਹੱਥ ਕਿਵੇਂ ਨੇ। ਫਿਰ ਮੈਂ ਸੋਚਦੀ, ਮੈਂ ਤੇ ਕਦੇ ਵੀ ਕੁਝ ਨਹੀਂ ਲਿਖਿਆ, ਫਿਰ ਇਹ ਮੇਰੇ ਹੱਥ ਕਲਾਕਾਰ ਦੇ ਹੱਥ ਕਿਵੇਂ ਹੋ ਸਕਦੇ ਨੇ? ਇਉਂ ਦੋ ਵਰ੍ਹੇ ਲੰਘ ਗਏ। ਮੈਂ ਬੀ ਏ ਪਾਸ ਕਰ ਲਈ। ਹੁਣ ਪ੍ਰਸ਼ਨ ਚਿੰਨ੍ਹ ਫੇਰ ਮੇਰੇ ਅੱਗੇ ਲਟਕ ਗਿਆ। ਆਈ ਏ ਐਸ ਦਾ ਇਮਤਿਹਾਨ ਜੇ ਦੇਣਾ ਤਾਂ ਦਿੱਲੀ ਜਾ ਕੇ ਐਮ ਏ ਹਿਸਟਰੀ ਦੇ ਨਾਲ ਐਲ ਐਲ ਬੀ ਦਾ ਇਕੱਠਾ ਕੋਰਸ ਕਰ ਲੈ, ਪ੍ਰੋਫੈਸਰ ਬਲਵੰਤ ਸਿੰਘ ਇੱਕ ਦਿਨ ਘਰ ਆ ਕੇ ਦੱਸ ਗਏ ਸਨ। ਪਰਦੇ ਵਾਲੇ ਟਾਂਗੇ ਵਿੱਚ ਸਕੂਲ ਜਾਣ ਵਾਲੀ ਲੜਕੀ ਮੁੰਡਿਆਂ ਦੇ ਕਾਲਜ ਵਿੱਚੋਂ ਬੀ ਏ ਕਰਕੇ ਹੁਣ ਆਈ ਏ ਐਸ ਦਾ ਕੰਪੀਟੀਸ਼ਨ ਦੇਣ ਬਾਰੇ ਆਖ ਰਹੀ ਸੀ। ਫੁੱਫੜ ਜੀ ਨੂੰ ਔਖ ਵੀ ਲੱਗਦੀ ਸੀ, ਪਰ ਖੁਸ਼ ਵੀ ਹੁੰਦੇ ਸੀ। ਬੀਜੀ ਨੇ ਫੇਰ ਇਤਰਾਜ਼ ਕੀਤਾ, ਦਿੱਲੀ ਫੇਰ ਹੋਸਟਲ 'ਚ ਰਹੂਗੀ। ਨਹੀਂ ਜੀ, ਰਹਿਣ ਦਿਓ। ਕੋਲੋਂ ਅਹਿਮਦ ਆਖ ਰਿਹਾ ਸੀ, ਮੈਂ ਜੀ ਤੁਹਾਨੂੰ ਦੱਸਿਆ ਨਹੀਂ ਕਿ ਇੱਕ ਦਿਨ ਮੈਂ ਜ਼ਰਾ ਕੁ ਸਹਿੰਦਾ ਵਗ ਗਿਆ ਸੀ ਟਾਂਗਾ ਲੈ ਕੇ। ਟਾਂਗਾ ਇੱਕ ਪਾਸੇ ਖੜ੍ਹਾ ਕਰਕੇ ਸੋਚਿਆ, ਦੇਖਾਂ ਆਪਣੀ ਬੀਬਾ ਕਿੱਥੇ ਪੜ੍ਹਦੀ ਐ। ਅੰਦਰ ਜੀ ਚੰਗਾ ਭਲਾ ਧੌਲੀ ਦਾੜ੍ਹੀ ਵਾਲਾ ਬੰਦਾ ਸੀ, ਹੀਰ ਦੀਆਂ ਗੱਲਾਂ ਕਰੇ। ਸੋਚਿਆ ਤੁਹਾਨੂੰ ਆਖੂੰਗਾ ਬਈ ਆਪਣੀਆਂ ਬੀਬਾਂ ਨੂੰ ਤਾਂ ਉੱਥੋਂ ਪੜ੍ਹਨੋਂ ਹਟਾ ਲਓ। ਫੇਰ ਸੋਚਿਆ ਇਹ ਲੜੂਗੀ ਮੇਰੇ ਨਾਲ, ਪਰ ਜੀ ਦਿੱਲੀ ਤਾਂ ਉਕਾਈ ਨਹੀਂ ਭੇਜਣੀ, ਉੱਥੇ ਕੌਣ ਇਸ ਦਾ ਖਿਆਲ ਰੱਖੂ। ਬੀਜੀ ਨੂੰ ਵੀ ਆਖਣ ਦਾ ਮੌਕਾ ਮਿਲ ਗਿਆ, ਜੀ ਓਦਣ ਦੇਖ ਤਾਂ ਕਿਵੇਂ ਤੁਸੀਂ ਧਰਤੀ ਪੁੱਟਦੇ ਸੀ ਜਿੱਦਣ ਮਾੜਾ ਜਿਹਾ ਹਨੇਰਾ ਹੋ ਗਿਆ ਸੀ ਇਸ ਨੂੰ, ਨਾਲੇ ਦੱਸ ਕੇ ਤਾਂ ਗਈ ਸੀ ਬਈ ਅੱਜ ਕੁਛ ਹੈਗਾ ਕਾਲਜ 'ਚ, ਦੇਰ ਨਾਲ ਆਊਗੀ। ਦਿੱਲੀ ਜਾ ਕੇ ਪੜ੍ਹਨ ਵਾਲੀ ਗੱਲ ਫੁੱਫੜ ਜੀ ਨੂੰ ਵੀ ਪਸੰਦ ਨਹੀਂ ਸੀ, ਪਰ ਉਹਨਾਂ ਦੇ ਨਾ ਮੰਨਣ 'ਤੇ ਜਦੋਂ ਮੈਂ ਰੋ ਪਈ, ਉਹ ਮੰਨ ਗਏ ਤੇ ਆਖਣ ਲੱਗੇ, ਠੀਕ ਆ, ਭੇਜ ਦਿਆਂਗੇ ਦਿੱਲੀ। ਦਿੱਲੀ ਜਾ ਕੇ ਮੈਂ ਹਿਸਟਰੀ ਦੀ ਐਮ ਏ ਤੇ ਨਾਲ ਐਲ ਐਲ ਬੀ ਦੀਆਂ ਕਲਾਸਾਂ ਜੁਆਇਨ ਕਰ ਲਈਆਂ। ਮੋਰਿੰਡਾ ਹਾਊਸ ਦੇ ਹੋਸਟਲ ਵਿੱਚ ਰਹਿਣ ਲੱਗ ਪਈ। ਦਿੱਲੀ ਦੀਆਂ ਵਾਲ ਕਟਵੀਆਂ ਵਾਲੀਆਂ।
ਫਰ-ਫਰ ਅੰਗਰੇਜ਼ੀ ਬੋਲਦੀਆਂ, ਪੈਂਟਾਂ ਪਾ ਕੇ, ਮੇਕਅਪ ਕਰਕੇ ਮੇਮਾਂ ਬਣੀਆਂ, ਮੁੰਡਿਆਂ ਨਾਲ ਸੈਰ ਸਿਨੇਮਾ ਨੂੰ ਜਾਂਦੀਆਂ ਕੁੜੀਆਂ ਨੂੰ ਦੇਖ ਕੇ ਮੈਨੂੰ ਇਉਂ ਲੱਗਿਆ ਜਿਵੇਂ ਮੈਂ ਕਿਸੇ ਪਿੰਡ ਵਿੱਚੋਂ ਆਈ ਹਾਂ। ਆਥਣ ਸਜ-ਧਜ ਕੇ ਬਾਹਰ ਲਾਅਨ ਵਿੱਚ ਟਹਿਲਦੀਆਂ, ਵੱਖ ਮੁੰਡਿਆਂ ਦੇ ਮਿਲਣ ਆਉਣ ਨੂੰ ਉਡੀਕਦੀਆਂ ਤੇ ਖਾਣ-ਪੀਣ ਦੀਆਂ ਰੇਹੜੀਆਂ ਦੁਆਲੇ ਇਕੱਠੀਆਂ ਹੋਈਆਂ ਉਹ ਕੁੜੀਆਂ ਮੈਨੂੰ ਅਜੀਬ ਲੱਗਦੀਆਂ। ਉਹ ਉੱਚੀ-ਉੱਚੀ ਹੱਸਦੀਆਂ, ਖੱਪਾਂ ਪਾਉਂਦੀਆਂ, ਮਜ਼ਾਕ ਕਰਦੀਆਂ, ਲਤੀਫੇ ਸੁਣਾਉਂਦੀਆਂ। ਕੋਈ ਸੱਚੀਆਂ, ਕੋਈ ਰੰਗੀਨ ਆਪ ਬੀਤੀਆਂ ਵੀ ਜਦੋਂ ਦੱਸਦੀਆਂ, ਮੈਨੂੰ ਲੱਗਦਾ ਇਹ ਐਵੇਂ ਝੂਠ ਬੋਲਦੀਆਂ ਨੇ। ਤੇਰਾ ਕੋਈ ਬੁਆਏਫਰੈਂਡ ਕਦੇ ਮਿਲਣ ਨਹੀਂ ਆਇਆ? ਮੇਰੇ ਨਾਲ ਵਾਲੇ ਕਮਰੇ ਵਾਲੀ ਲੜਕੀ ਨੇ ਇੱਕ ਦਿਨ ਪੁੱਛਿਆ। ਹੈ ਹੀ ਨਹੀਂ ਮੇਰਾ ਕੋਈ ਬੁਆਏਫਰੈਂਡ, ਮੈਂ ਦੱਸਿਆ। ਨਹੀਂ ਹੈ ਤਾਂ ਬਣਾ ਲੈ, ਤੂੰ ਤਾਂ ਸ਼ਾਮ ਨੂੰ ਐਲ ਐਲ ਬੀ ਦੀਆਂ ਕਲਾਸਾਂ ਲਾਉਣ ਵੀ ਜਾਂਦੀ ਐ, ਉੱਥੇ ਬਥੇਰੇ ਲੜਕੇ ਨੇ, ਕਿਵੇਂ ਬਣਾਈਦੇ ਆ? ਮੈਂ ਜਦੋਂ ਆਖਿਆ, ਉਹ ਉੱਚੀ-ਉੱਚੀ ਹੱਸ ਪਈ। ਇਹ ਗੱਲ ਉਹਨੇ ਬਾਕੀ ਕੁੜੀਆਂ ਨੂੰ ਵੀ ਦੱਸੀ। ਅਜੇ ਮਹੀਨਾ ਕੁ ਹੋਇਆ ਸੀ ਮੈਨੂੰ ਇੱਥੇ ਆਈ ਨੂੰ। ਅੰਗਰੇਜ਼ੀ ਬੋਲਣ ਦਾ ਮਸਾਂ ਝਾਕਾ ਹੀ ਖੁੱਲ੍ਹਿਆ ਸੀ। ਮਾੜੀ-ਮੋਟੀ ਦੋਸਤੀ ਦੋ-ਚਾਰ ਕੁੜੀਆਂ ਨਾਲ ਵੀ ਹੋ ਗਈ ਸੀ, ਜਦੋਂ ਫੁੱਫੜ ਜੀ ਦੀ ਚਿੱਠੀ ਆਈ, ਤੇਰੇ ਪ੍ਰਿੰਸੀਪਲ ਸਾਹਬ ਮਿਲਣ ਆਏ ਸੀ। ਆਖਦੇ ਸੀ ਡਬਲ ਕੋਰਸ ਕਰਵਾ ਦਿੱਤਾ, ਕੁੜੀ ਮਾਰਨੀ ਆ ਤੁਸੀਂ ਆਪਣੀ, ਉਹ ਤਾਂ ਅੱਗੇ ਹੀ ਕਮਜ਼ੋਰ ਜਿਹੀ ਆ। ਮੈਂ ਅਜੇ ਇਸ ਚਿੱਠੀ ਦਾ ਜਵਾਬ ਵੀ ਨਹੀਂ ਸੀ ਦਿੱਤਾ ਕਿ ਇੱਕ ਚਿੱਠੀ ਹੋਰ ਆ ਗਈ, ਸੁਣਿਆ ਹੋਸਟਲ ਵਿੱਚ ਤਾਂ ਰੋਟੀ ਵੀ ਚੰਗੀ ਨਹੀਂ ਮਿਲਦੀ, ਫਰੂਟ-ਫਰਾਟ ਚਪੜਾਸੀ ਤੋਂ ਬਾਹਰੋਂ ਮੰਗਵਾ ਲਿਆ ਕਰ। ਤੇ ਇਸ ਮਗਰੋਂ ਲਗਾਤਾਰ ਉਹਨਾਂ ਦੀਆਂ ਫਿਕਰਾਂ ਦੀਆਂ ਚਿੱਠੀਆਂ ਆਉਂਦੀਆਂ ਰਹੀਆਂ। ਸਭ ਤੋਂ ਅਖੀਰਲੀ ਚਿੱਠੀ ਵਿੱਚ ਉਹਨਾਂ ਲਿਖਿਆ, ਮੈਂ ਪਤਾ ਨਹੀਂ ਦੋ ਚਾਰ ਸਾਲ ਹੋਰ ਜੀਣਾ, ਪਤਾ ਨਹੀਂ ਨਹੀਂ, ਤੂੰ ਪਹਿਲਾਂ ਹੀ ਸਾਨੂੰ ਛੱਡ ਕੇ ਚਲੀ ਗਈ ਆਂ। ਮੈਂ ਕਹਿਣਾ ਕੀ ਕਰਨਾ ਤੂੰ ਬਹੁਤਾ ਪੜ੍ਹ ਕੇ, ਮੈਂ ਕਿਹੜਾ ਨੌਕਰੀਆਂ ਕਰਨੀਆਂ। ਮੈਂ ਪਤਾ ਨਹੀਂ ਦੋ ਚਾਰ ਸਾਲ ਹੋਰ ਜਿਊਣਾ, ਪਤਾ ਨਹੀਂ ਕਿ ਨਹੀਂ। ਗੱਲ ਨੇ ਮੈਨੂੰ ਬਹੁਤ ਬੇਆਰਾਮ ਕਰ ਦਿੱਤਾ। ਅਗਲੇ ਦਿਨ ਆਪਣਾ ਸਮਾਨ ਲੈ ਕੇ ਵਾਪਸ ਪਟਿਆਲੇ ਆ ਗਈ। ਸਾਰੇ ਘਰ ਦੇ ਬਹੁਤ ਖੁਸ਼ ਹੋਏ। ਇੱਥੇ ਹੀ ਕਾਲਜ 'ਚ ਐਮ ਏ ਕਰ ਲੈ, ਫੁੱਫੜ ਜੀ ਨੇ ਮੈਨੂੰ ਦਿਨ ਕਈ ਦਿਨਾਂ ਮਗਰੋਂ ਉਦਾਸ ਜਿਹੀ ਤੁਰੀ ਫਿਰਦੀ ਦੇਖ ਕੇ ਆਖਿਆ। ਕਰ ਲੈਂਦੀ ਆਂ, ਮੈਂ ਇਉਂ ਆਖਿਆ ਜਿਸ ਤੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਠੀਕ ਹੈ, ਜੋ ਆਖੋਗੇ ਕਰ ਲਵਾਂਗੀ, ਮੇਰਾ ਕੀ ਹੈ। ਫੁੱਫੜ ਜੀ ਫੇਰ ਪ੍ਰਿੰਸੀਪਲ ਸਾਹਿਬ ਨੂੰ ਮਿਲਣ ਗਏ, ਮਤਲਬ ਆਹ ਪੁੱਛਣ ਗਏ, ਸਭ ਤੋਂ ਸੌਖੀ ਐਮ ਏ ਕਿਹੜੇ ਮਜ਼ਮੂਨ ਦੀ ਆ। ਉਹਨਾਂ ਦੱਸਿਆ, ਪੰਜਾਬੀ ਦੀ ਕਰਵਾ ਦਿਓ, ਨਾਲੇ ਜੋ ਕੁਝ ਨਹੀਂ ਆਇਆ ਕਰੇਗਾ ਮੈਂ ਆਪ ਕਰਵਾ ਦਿਆ ਕਰਾਂਗਾ। ਫੁੱਫੜ ਜੀ ਨੇ ਪੰਜਾਬੀ ਐਮ ਏ ਵਿੱਚ ਦਾਖਲਾ ਕਰਵਾ ਦਿੱਤਾ। ਦਾਖਲ ਤਾਂ ਮੈਂ ਹੋ ਗਈ, ਪਰ ਨਾ ਕਿਤਾਬਾਂ ਖਰੀਦੀਆਂ, ਨਾ ਲਾਇਬ੍ਰੇਰੀ ਜਾਂਦੀ ਤੇ ਨਾ ਹੀ ਚੱਜ ਨਾਲ ਪੀਰੀਅਡ ਲਗਵਾਉਂਦੀ। ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਨੇ ਇੱਕ ਵਾਰੀ ਕਲਾਸ ਟੈਸਟ ਲਿਆ। ਸਭ ਤੋਂ ਘੱਟ ਦਸਾਂ ਵਿੱਚੋਂ ਦੋ ਨੰਬਰ ਸਨ। ਮਜ਼ਾਕ ਕਰਨ ਲੱਗੇ ਕਿ ਉਲਟੇ ਪਾਸਿਓਂ ਜਿਹੜਾ ਨੰਬਰ ਇੱਕ ਆ ਉਸ ਦਾ ਪੇਪਰ ਪੜ੍ਹ ਕੇ ਸੁਣਾਉਣਾ। ਗਲਤ ਲਿਖਿਆ ਗਲਤੀਆਂ ਵਾਲਾ ਸਫ਼ਾ ਕੁ ਪੜ੍ਹ ਕੇ, ਜਿਸ ਵਿੱਚ ਸ਼ੀਸੇ ਤੇ ਸੀਸੇ ਦੀ ਵੀ ਗਲਤ ਵਰਤੋਂ ਕੀਤੀ ਹੋਈ ਸੀ, ਉਹ ਮੈਨੂੰ ਪੁੱਛਣ ਲੱਗੇ ਕਿ ਇਹ ਵਿਦਿਆਰਥੀ ਸਾਲਾਨੇ ਇਮਤਿਹਾਨ ਵਿੱਚ ਸੈਕਿੰਡ ਡਿਵੀਜ਼ਨ ਲੈ ਜਾਵੇਗਾ। ਸੈਕਿੰਡ ਡਿਵੀਜ਼ਨ ਲੈਣੀ ਉਦੋਂ ਖਾਸੀ ਵੱਡੀ ਗੱਲ ਸਮਝੀ ਜਾਂਦੀ ਸੀ, ਕਿਉਂਕਿ ਸੈਕਿੰਡ ਡਿਵੀਜ਼ਨ ਲੈ ਕੇ ਅਗਲਾ ਪ੍ਰੋਫੈਸਰ ਜਾ ਲੱਗਦਾ ਸੀ। ਮੇਰਾ ਤਾਂ ਖਿਆਲ ਆ ਫਸਟ ਡਿਵੀਜ਼ਨ ਲੈ ਜਾਵਾਂਗੀ। ਮੈਂ ਵੀ ਮਜ਼ਾਕ ਵਿੱਚ ਹੀ ਜਵਾਬ ਦਿੱਤਾ। ਬੱਲੇ ਬੱਲੇ ਬਈ, ਇਹਨੂੰ ਆਖਦੇ ਨੇ ਮੂੰਹ ਜਵਾਨੀ ਦਾ ਮਾਰਕਾ ਮਾਰਨਾ। ਜਦੋਂ ਉਹਨਾਂ ਆਖਿਆ, ਉਹਨਾਂ ਦੇ ਨਾਲ ਸਾਰੇ ਮੁੰਡੇ ਕੁੜੀਆਂ ਵੀ ਮੇਰੇ ਵੱਲ ਵੇਖ ਕੇ ਹੱਸ ਪਏ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਧੰਨਵਾਦ।